ਦੋਸਤੋ, ਮਾਪੇ ਬੱਚੇ ਨੂੰ ਜਨਮ ਦਿੰਦੇ ਆ, ਇੱਕ ਸਮੇਂ ਦੇ ਉੱਪਰ ਜਾ ਕੇ ਉਹ ਬੱਚਾ ਸਕੂਲ ਪਹੁੰਚਦਾ ਤੇ ਉਹਦਾ ਇੱਕ ਰਿਸ਼ਤਾ ਅਧਿਆਪਕ ਦੇ ਨਾਲ ਬਣਦਾ, ਅਧਿਆਪਕ ਕੋਲੋਂ ਉਹ ਸਿੱਖਦਾ ਤੇ ਉਸ ਬੱਚੇ ਦੇ ਰਾਹੀਂ ਇੱਕ ਰਿਸ਼ਤਾ ਅਧਿਆਪਕ ਦਾ ਉਹਦੇ ਅਧਿਆਪਕ ਅਮ, ਇੱਕ ਬੱਚ- ਇੱਕ ਰਿਸ਼ਤਾ ਉਸ ਅਧਿਆਪਕ ਦਾ ਉਸ ਬੱਚੇ ਦੇ ਰਾਹੀਂ ਉਹਨਾਂ ਦੇ ਮਾਪਿਆਂ ਦੇ ਨਾਲ ਬਣਦਾ। ਇਸ ਤਰੀਕੇ ਨਾਲ ਦੇਖੀਏ ਤਾਂ ਇਸ ਰਿਸ਼ਤੇ ਦੇ ਵਿੱਚ ਇੱਕ ਬੱਚਾ ਹੈ, ਮਾਪੇ ਹਨ ਅਤੇ ਅਧਿਆਪਕ ਹੈ। ਇਹ ਰਿਸ਼ਤਾ ਬਹੁਤ ਵਧੀਆ ਹੋਵੇ ਤੇ ਬੱਚੇ ਦੀ ਜਿਹੜੀ ਡਿਵੈਲਪਮੈਂਟ ਹੈਗੀ ਆ ਬਹੁਤ ਅੱਛੀ ਹੁੰਦੀ ਆ, ਪਰ ਕਈ ਵਾਰੀ ਇਸ ਦੇ ਵਿੱਚ ਖਟਾਸ ਵੀ ਆਉਂਦੀ ਆ। ਇਹ ਰਿਸ਼ਤਾ ਕਿਹੋ ਜਿਹਾ ਹੋਵੇ, ਇਹਦੇ ਵਿੱਚ ਘਾਟਾਂ ਕਮਜ਼ੋਰੀਆਂ ਕਿੱਥੇ ਹੁੰਦੀਆਂ ਨੇ ਤੇ ਇਸ ਰਿਸ਼ਤੇ ਨੂੰ ਵਧੀਆ ਬਣਾਉਣ ਦੇ ਲਈ ਕੀ ਕਰਨਾ ਚਾਹੀਦਾ, ਇਸ ਵਿਸ਼ੇ ਤੇ ਅਸੀਂ ਗੱਲ ਕਰਾਂਗੇ। ਸਾਡੇ ਨਾਲ ਪੈਨਲ ਦੇ ਵਿੱਚ ਸ਼ਾਮਲ ਹੋ ਰਹੇ ਨੇ ਤਾਹਿਰਾ ਪ੍ਰਵੀਨ ਜੀ, ਵਿਸ਼ੇ ਦੇ ਮਾਹਰ ਨੇ ਤੇ ਇਹਨਾਂ ਕੋਲੋਂ ਅਸੀਂ ਜਾਣਾਂਗੇ ਇਸ ਰਿਸ਼ਤੇ ਦੇ ਸੰਬੰਧ ਦੇ ਵਿੱਚ। ਤਾਹਿਰਾ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਕਿ ਅਧਿਆਪਕ ਅਤੇ ਮਾਪਿਆਂ ਦਾ ਰਿਸ਼ਤਾ ਜਿਹੜਾ ਹੈਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ?
ਦੇਖੋ, ਇੱਥੇ ਅਧਿਆਪਕ ਤੇ ਮਾਪਿਆਂ ਦਾ ਰਿਸ਼ਤਾ ਹੈ ਜਿਹੜਾ ਬਣਦਾ ਹੈ, ਉਹ ਇਹਦੇ ਵਿੱਚ ਬੱਚਾ ਹੈ ਜਿਹੜਾ ਉਹ ਮੇਨ ਕੇਂਦਰ ਬਿੰਦੂ ਹੁੰਦਾ ਹੈ, ਕਿਉਂਕਿ ਬੱਚੇ ਨੂੰ ਕੇਂਦਰਿਤ ਕਰਕੇ ਹੀ ਇਹ ਜਿਹੜਾ ਇਹ ਰਿਸ਼ਤਾ ਉਹ ਬਣਦਾ ਹੈ। ਬੱਚਾ ਹੈ ਜਦੋਂ ਅ, ਅਧਿਆਪਕ ਤੋਂ ਸਿੱਖਦਾ ਹੈ, ਗਤੀਵਿਧੀਆਂ ਕਰਦਾ ਹੈ, ਤਾਂ ਉਹ ਇੱਕ ਆਪਣਾ ਅਧਿਆਪਕ ਦੇ ਨਾਲ ਰਿਸ਼ਤਾ ਬਣਾ ਲੈਂਦਾ ਹੈ, ਐਜ਼ ਏ ਪੇਰੈਂਟਸ ਸਮਝਣ ਲੱਗ ਜਾਂਦਾ ਹੈ ਉਹਨੂੰ। ਅਧਿਆਪਕ ਵੀ ਉਸ ਨੂੰ ਆਪਣੇ ਬੱਚੇ ਦੀ ਤਰ੍ਹਾਂ ਟਰੀਟ ਕਰਦਾ ਹੈ ਤੇ ਜੋ ਅਧਿਆਪਕ ਸਿਖਾਉਂਦਾ ਹੈ ਉਹ ਬੱਚਾ ਜਾ ਕੇ ਘਰ ਆਪਣੇ ਪੇਰੈਂਟਸ ਨੂੰ ਫੀਡਬੈਕ ਦਿੰਦਾ ਹੈ ਤੇ ਮਾਪੇ ਨੇ ਜਿਹੜੇ ਉਸ ਤੋਂ ਮੁਤਾਸਰ ਹੁੰਦੇ ਨੇ। ਇਸ ਗੱਲ ਨੂੰ ਲੈ ਕੇ ਉਹ ਅਧਿਆਪਕ ਦੇ ਨਾਲ ਲਗਾਤਾਰ ਹੈ ਜਿਹੜਾ ਉਹ ਰਾਬਤਾ ਬਣਾਈ ਰੱਖਦੇ ਨੇ ਉਸ ਬੱਚੇ ਦੇ ਰਾਹੀਂ, ਤਾਂ ਕਿ ਉਹਨਾਂ ਦਾ ਬੱਚਾ ਹੈ ਜਿਹੜਾ ਉਹ ਟਾਈਮ ਟੂ ਟਾਈਮ ਹੈ ਜਿਹੜਾ ਉਹਦੀ ਹੋਰ ਗਰੋਥ ਹੋ ਸਕੇ, ਚੰਗੀ ਤਰ੍ਹਾਂ ਨਾਲ ਹੋ ਸਕੇ ਤੇ ਤਾਂ ਕਿ ਉਹ ਸਮਾਜ ਦਾ ਇੱਕ ਹਾਣੀ ਬਣ ਸਕੇ।
ਜੀ, ਤੇ ਇਸ ਦੇ ਵਿੱਚ ਜੇ ਅਸੀਂ ਦੇਖੀਏ ਤੇ ਜਿਹੜੇ ਮਾਪੇ ਹੈਗੇ ਨੇ ਉਹ ਉਸ ਨੂੰ ਘਰੋਂ ਤਿਆਰ ਕਰਕੇ ਭੇਜਦੇ ਆ ਤੇ ਉਹਦਾ ਕੰਮ ਦੇਖਦੇ ਆ, ਜਿਹੜਾ ਹੋਮਵਰਕ ਉਹਨੇ ਕਰ ਲਿਆ ਕਿ ਨਹੀਂ ਕਰ ਲਿਆ, ਤੇ ਜਿਹੜਾ ਅਧਿਆਪਕ ਹੈਗਾ ਉਹ ਉਹਦਾ ਸਾਰਾ ਕੁਝ ਚੈੱਕ ਕਰਕੇ ਤੇ ਉਹਨੂੰ ਅੱਗੇ ਵਧਾਉਂਦਾ।
ਜੀ।
ਮੇਰੇ ਖਿਆਲ ਦੇ ਵਿੱਚ ਤੁਸੀਂ ਇਹੀ ਇਹੀ ਕੁਝ ਕਿਹਾ ਹੈਗਾ।
ਹਾਂਜੀ।
ਜੀ।
ਜੀ।
ਤੇ ਕਈ ਵਾਰੀ ਇਹਦੇ ਵਿੱਚ ਜਿਹੜੀਆਂ ਖਟਾਸ ਆ ਜਾਂਦੀ ਆ ਕਈ ਵਾਰੀ ਰਿਸ਼ਤਿਆਂ ਦੇ ਵਿੱਚ, ਉੱਥੇ ਵੱਡੇ ਕਾਰਨ ਕੀ ਹੁੰਦੇ ਨੇ?
ਇੱਥੇ ਜਦੋਂ ਬੱਚਾ ਛੋਟਾ ਹੁੰਦਾ ਹੈ ਤਾਂ ਉਹ ਐਜ਼ ਏ ਪੇਰੈਂਟਸ ਆਪਣੇ ਅਧਿਆਪਕਾਂ ਨੂੰ ਜਿਹੜਾ ਟਰੀਟ ਕਰਦਾ ਹੈ, ਪਰ ਜਦੋਂ ਬੱਚਾ ਚੌਥੀ ਪੰਜਵੀਂ ਚ ਅ, ਹੋ ਜਾਂਦਾ, ਉਹਦੀ ਗਿਆਰਾਂ ਬਾਰਾਂ ਸਾਲ ਦੀ ਏਜ ਹੋ ਜਾਂਦੀ ਹੈ, ਤਾਂ ਮਨੋਵਿਗਿਆਨਿਕ ਤੌਰ ਤੇ ਉਹ ਅ, ਉਹਦਾ ਜਿਹੜਾ ਮਾਨਸਿਕ ਤੌਰ ਤੇ ਉਹ ਤਰਕ ਕਰਨਾ ਸ਼ੁਰੂ ਕਰ ਦਿੰਦਾ ਹੈ, ਉਹ ਆਪਣੀ ਹੀ ਤਰ੍ਹਾਂ ਸੋਚਣਾ ਸ਼ੁਰੂ ਕਰ ਦਿੰਦਾ ਹੈ ਤੇ ਉਹ ਕਈ ਵਾਰੀ ਅਧਿਆਪਕ ਨੂੰ ਇਹ ਸਮਝਦਾ ਹੈ ਵੀ ਉਹ ਵੀ ਜਿਹੜਾ ਕਈ ਵਾਰੀ ਐਵੇਂ ਹੋ ਜਾਂਦਾ ਹੈ ਵੀ ਅਧਿਆਪਕ ਹੈ ਜਿਹੜਾ ਉਸਦੇ ਪੱਖ ਦੇ ਵਿੱਚ ਨਹੀਂ ਹੈ ਕਿਤੇ ਨਾ ਕਿਤੇ ਜਾ ਕੇ, ਜਾਂ ਅਧਿਆਪਕ ਉਸ ਨੂੰ ਅ, ਅਨੁਸ਼ਾਸਨ ਦੇ ਵਿੱਚ ਰਹਿਣ ਦੇ ਲਈ ਕਹਿੰਦਾ, ਅਨੁਸ਼ਾਸਨ ਦੇ ਵਿੱਚ ਰਹਿ ਕੇ ਉਸ ਦੀ ਡਿਵੈਲਪਮੈਂਟ ਕਰਨੀ ਚਾਹੁੰਦਾ ਹੈ, ਉਹਨੂੰ ਗਤੀਵਿਧੀਆਂ ਕਰਾਉਂਦਾ ਹੈ, ਪਰ ਕਈ ਵਾਰੀ ਬੱਚਾ ਹੈ ਜਿਹੜਾ ਉਸ ਅਨੁਸ਼ਾਸਨ ਤੋਂ ਬਾਹਰ ਹੋਣਾ ਸ਼ੁਰੂ ਹੋ ਜਾਂਦਾ ਹੈ।
ਤਾਂ ਜਦੋਂ ਉਹ ਅਨੁਸ਼ਾਸਨ ਤੋਂ ਬਾਹਰ ਹੁੰਦਾ ਹੈ ਬੱਚਾ, ਤਾਂ ਅਧਿਆਪਕ ਉਸ ਨੂੰ ਸਮਝਾਉਂਦਾ ਬੁਝਾਉਂਦਾ ਵੀ ਹੈ, ਪਰ ਕਈ ਵਾਰੀ ਬੱਚਾ ਘਰ ਜਾ ਕੇ ਫਿਰ ਉਹਨਾਂ ਗੱਲਾਂ ਨੂੰ ਲੈ ਕੇ ਹੋਰ ਵਧਾ ਚੜਾ ਕੇ ਪੇਰੈਂਟਸ ਕੋਲੇ ਜਿਹੜੀ ਉਹ ਕਰਨੀਆਂ ਸ਼ੁਰੂ ਕਰ ਦਿੰਦਾ ਹੈ, ਤੇ ਪੇਰੈਂਟਸ ਨੇ ਜਿਹੜੇ ਇਸ ਗੱਲ ਨੂੰ ਲੈ ਕੇ ਕਈ ਵਾਰੀ ਅਗਰੈਸਿਵ ਹੋ ਜਾਂਦੇ ਨੇ ਤੇ ਉਹ ਬੱਚੇ ਦੀ ਹੀ ਸੁਣਦੇ ਨੇ, ਜਦ ਕਿ ਹੋਰ ਵੀ ਬਹੁਤ ਸਾਰੇ ਚੈਨਲ ਨੇ, ਉਹ ਐਸਐਮਸੀ ਕਮੇਟੀ ਨਾਲ ਗੱਲ ਕਰ ਸਕਦੇ ਨੇ, ਚੇਅਰਮੈਨ ਨਾਲ ਗੱਲ ਕਰ ਸਕਦੇ ਨੇ, ਸਕੂਲ ਦੇ ਜਿਵੇਂ ਹੈੱਡ ਹੈ, ਹੈੱਡ ਟੀਚਰ ਹੈ, ਉਹਦੇ ਨਾਲ ਗੱਲ ਕਰ ਸਕਦੇ ਨੇ, ਸਕੂਲ ਦੇ ਕਿਸੇ ਵੀ ਸਟਾਫ ਮੈਂਬਰ ਨਾਲ ਇਸ ਗੱਲ ਨੂੰ ਲੈ ਕੇ, ਬੱਚੇ ਦੀ ਇਸ ਗੱਲ ਨੂੰ ਲੈ ਕੇ ਗੱਲ ਕਰ ਸਕਦੇ ਨੇ। ਪਰ ਉਹ ਇੱਕ ਪੱਖ ਦੀ ਕਈ ਵਾਰੀ ਬੱਚੇ ਦੀ ਸੁਣ ਲੈਂਦੇ ਨੇ ਤੇ ਉਹ ਅਧਿਆਪਕ ਦੇ ਪ੍ਰਤੀ ਜਿਹੜੀ ਉਹ ਆ ਕੇ ਸ਼ਿਕਾਇਤ ਕਰਦੇ ਨੇ। ਜਿਵੇਂ ਆਪਾਂ ਅੱਜ ਕੱਲ੍ਹ ਦੇਖਿਆ ਹੀ ਹੈ, ਕਈ ਪਿੱਛੇ ਜਿਹੇ ਹੁਣ ਚੱਲੀ ਹੈ ਇੱਕ ਸਕੂਲ ਦੀ ਵੀਡੀਓ ਚੱਲੀ ਹੈ, ਜਾਂ ਕਈ ਵਾਰੀ ਚਾਈਲਡ ਕੇਅਰ ਜਿਹੜਾ ਨੰਬਰ ਦਿੱਤਾ ਹੋਇਆ ਸਰਕਾਰ ਨੇ ਅਲਾਟ ਕੀਤਾ ਹੋਇਆ, ਉਸ ਦੇ ਉੱਪਰ ਵੀ ਪੇਰੈਂਟਸ ਨੇ ਜਿਹੜੀ ਉਹ ਗੱਲਬਾਤ ਕਰ ਲੈਂਦੇ ਨੇ ਬੱਚੇ ਨੂੰ ਲੈ ਕੇ ਅਧਿਆਪਕ ਦੇ ਖਿਲਾਫ, ਜਿਹੜੀ ਕਿ ਸਰਾਸਰ ਗਲਤ ਹੈ। ਜਦੋਂ ਕਿ ਹੋਰ ਬਹੁਤ ਸਾਰੇ ਪੈਨਲ ਬਣੇ ਹੋਏ ਨੇ, ਉਹ ਉਸ ਮਾਧਿਅਮ ਦੇ ਰਾਹੀਂ ਸਕੂਲ ਦੇ ਵਿੱਚ ਆ ਕੇ ਵੀ ਗੱਲ ਕਰ ਸਕਦੇ ਨੇ ਇਸ ਨੂੰ ਲੈ ਕੇ। ਇਹਨਾਂ ਗੱਲਾਂ ਨੂੰ ਲੈ ਕੇ ਜਿਹੜੀ ਅਧਿਆਪਕ ਤੇ ਪੇਰੈਂਟਸ ਦੇ ਵਿੱਚ ਜਿਹੜੀ ਖਟਾਸ ਹੈ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ, ਜਦੋਂ ਕਿ ਇਸ ਨੂੰ ਅਸੀਂ ਸੁਧਾਰ ਵੀ ਸਕਦੇ ਹਾਂ ਇਹਨਾਂ ਮਾਧਿਅਮ ਦੇ ਰਾਹੀਂ।
ਤੁਸੀਂ ਮੈਨੂੰ ਲੱਗਦਾ ਜਿੱਥੋਂ ਤੱਕ ਗੱਲ ਕਰ ਰਹੇ ਹੋ, ਇੱਕ ਆਦਰਸ਼ ਅਧਿਆਪਕ ਦੀ ਗੱਲ ਕੀਤੀ ਆ ਕਿ ਆਦਰਸ਼ ਅਧਿਆਪਕ ਉਹਨੂੰ ਹਮੇਸ਼ਾ ਬੁਰਾਈਆਂ ਤੋਂ ਰੋਕਦਾ, ਚੰਗੇ ਪਾਸੇ ਨੂੰ ਲੈ ਕੇ ਜਾਂਦਾ।
ਜੀ ਜੀ
ਪਰ ਕੀ ਜਿਹੜੇ ਇਸ ਵੇਲੇ ਸਾਡੇ ਸਮਾਜ ਦੇ ਵਿੱਚ ਚੱਲ ਰਹੇ ਨੇ ਅਧਿਆਪਕ, ਉਹ ਸਾਰੇ ਆਦਰਸ਼ ਨੇ? ਕੀ ਸਾਰੇ ਉਹਨੂੰ ਇਸ ਤਰੀਕੇ ਨਾਲ? ਕਈ ਵਾਰੀ ਤਾਂ ਇਹ ਵੀ ਦੇਖਿਆ ਗਿਆ ਵੀ ਬਹੁਤ ਸਾਰੇ ਅਧਿਆਪਕ ਆਪਣੀ ਫਰਸਟ੍ਰੇਸ਼ਨ ਕੱਢਦੇ ਨੇ ਆਪਣੇ ਬੱਚੇ ਦੇ, ਉਸ ਬੱਚੇ ਦੇ ਉੱਪਰ, ਤੇ ਉਸ ਥਾਂ ਦੇ ਉੱਪਰ ਅਧਿਆਪਕ ਸਹੀ ਨਹੀਂ ਹੁੰਦੇ, ਸਹੀ ਨਹੀਂ ਹੁੰਦੇ ਜੀ।
ਜੀ ਜੀ ਪਰ ਅੱਜ ਕੱਲ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਨੇ ਇੱਕ ਅਧਿਆਪਕ ਨੂੰ ਟਾਸਕ ਇੱਕ ਮਿੱਥ ਕੇ ਦਿੱਤਾ ਹੈ, ਉਹਨੂੰ ਗਾਈਡਲਾਈਨਸ ਵੀ ਟਾਈਮ ਟੂ ਟਾਈਮ ਇੰਸਟਰਕਸ਼ਨਸ ਆਉਂਦੀਆਂ ਰਹਿੰਦੀਆਂ ਨੇ, ਕਿਉਂਕਿ ਅਧਿਆਪਕ ਉਸ ਇੰਸਟਰਕਸ਼ਨ ਦੇ ਥਰੂ ਹੀ ਉਸ ਦਾ ਮਾਰਗਦਰਸ਼ਨ ਕਰਦਾ ਹੈ, ਉਸ ਤੋਂ ਬਾਹਰ ਨਹੀਂ ਜਾ ਸਕਦਾ। ਤੇ ਈਵਨ ਬੱਚੇ ਨਾਲ ਫਰਸਟ੍ਰੇਸ਼ਨ ਉਹ ਕਿਵੇਂ ਕੱਢ ਸਕਦਾ, ਕਿਉਂਕਿ ਬੱਚਾ ਉਹਦਾ ਇੱਕ ਸ਼ਿਸ਼ਿਆ ਹੈ, ਉਹ ਗੁਰੂ ਹੈ, ਇਹਨਾਂ ਦਾ ਰਿਸ਼ਤਾ ਹੈ ਜਿਹੜਾ ਉਸ ਟਾਸਕ ਨੂੰ ਲੈ ਕੇ ਹੀ ਹੈ। ਮੇਨ ਜਿਹੜਾ ਅਧਿਆਪਕ ਦਾ ਕੇਂਦਰ ਬਿੰਦੂ ਹੈ ਉਹ ਬੱਚਾ ਹੀ ਹੈ, ਉਸ ਦਾ ਮਾਰਗਦਰਸ਼ਨ ਕਰਨਾ ਜਿਹੜਾ ਉਹ ਮੁੱਖ ਉਹਦਾ ਮਾਰਗ ਹੈ ਅਧਿਆਪਕ ਦਾ। ਤੇ ਮੈਨੂੰ ਲੱਗਦਾ ਵੀ ਇਹਦੇ ਵਿੱਚ ਕੋਈ ਹੈ ਨਹੀਂ ਵੀ ਜੇ ਕੋਈ ਵੀ ਅਧਿਆਪਕ ਇਸ ਕੇਂਦਰ ਬਿੰਦੂ ਤੋਂ ਬਾਹਰ ਹੁੰਦਾ ਹੋਵੇ।
ਤੇ ਹੁਣ ਗੱਲ ਹੋ ਗਈ, ਇਹ ਤਾਂ ਹੋ ਗਈ ਖਟਾਸ ਵਾਲੀ ਗੱਲ।
ਜੀ।
ਹੁਣ ਜੇ ਇਹ ਖਟਾਸ ਪੈਦਾ ਹੋ ਜਾਵੇ ਤੇ ਖਟਾਸ ਨੂੰ ਠੀਕ ਕਿਵੇਂ ਕੀਤਾ ਜਾਵੇ?
ਹਾਂਜੀ। ਅਧਿਆਪਕ ਤੇ ਪੇਰੈਂਟਸ ਦੇ ਵਿਚਕਾਰ ਬੱਚੇ ਨੂੰ ਲੈ ਕੇ ਕੋਈ ਖਟਾਸ ਐਵੇਂ ਦੀ ਪੈਦਾ ਹੁੰਦੀ ਹੈ, ਕੋਈ ਗਲਤਫਹਿਮੀ ਪੈਦਾ ਹੁੰਦੀ ਹੈ, ਜਾਂ ਬੱਚਾ ਹੈ ਜਿਹੜਾ ਅਧਿਆਪਕ ਦੇ ਖਿਲਾਫ ਫੀਡਬੈਕ ਜਾ ਕੇ ਦਿੰਦਾ ਪੇਰੈਂਟਸ ਨੂੰ, ਤਾਂ ਉਹ ਮਾਪਿਆਂ ਨੂੰ ਮੈਨੂੰ ਲੱਗਦਾ ਵੀ ਸਕੂਲ ਦੇ ਹੈਡਸ ਨਾਲ, ਸਕੂਲ ਸਟਾਫ ਦੇ ਨਾਲ, ਜਾਂ ਜਿਹੜੀ ਐਸਐਮਸੀ ਕਮੇਟੀ ਬਣੀ ਹੋਈ ਹੈ, ਜਾਂ ਚੇਅਰਮੈਨ ਹੈ, ਜਾਂ ਉਸ ਪਿੰਡ ਦੇ ਜਾਂ ਸ਼ਹਿਰ ਦੇ ਜਿਹੜੇ ਜਿਹੜਾ ਵੀ ਕੋਈ ਚੇਅਰਮੈਨ ਹੈ ਜਾਂ ਪੰਚਾਇਤ ਮੈਂਬਰ ਨੇ, ਉਹਨਾਂ ਨਾਲ ਗੱਲ ਕਰ ਸਕਦਾ। ਸਭ ਤੋਂ ਪਹਿਲਾਂ ਮੈਂ ਮਾਧਿਅਮ ਇਹੀ ਹੈ ਉਹਨਾਂ ਦੇ ਇਸ ਖਟਾਸ ਨੂੰ ਦੂਰ ਕਰਨ ਦਾ।
ਤੇ ਕਈ ਵਾਰ ਕੀ ਕਰਦੇ ਨੇ ਮਾਪੇ, ਉਸ ਅਧਿਆਪਕ ਦੇ ਖਿਲਾਫ ਜੇ ਮਾੜੀ ਮੋਟੀ ਇਸ ਤਰ੍ਹਾਂ ਦੀ ਗੱਲ ਹੋ ਵੀ ਜਾਂਦੀ ਹੈ ਤਾਂ ਉਹ ਸਿੱਧੇ ਹੀ ਆਪਣਾ ਜਿਹੜਾ ਕਿਸੇ ਚੈਨਲ ਨਾਲ ਰਾਬਤਾ ਕਰ ਲੈਂਦੇ ਨੇ, ਜਿਵੇਂ ਕਿਸੇ ਟੀਵੀ ਚੈਨਲ ਦੇ ਨਾਲ ਕਰ ਲੈਂਦੇ ਨੇ ਜਾਂ ਕਿਸੇ ਅਖਬਾਰ ਦੇ ਨਾਲ ਕਰ ਲੈਂਦੇ ਨੇ। ਈਵਨ ਮੈਨੂੰ ਲੱਗਦਾ ਵੀ ਉਹ ਹਾਈਲਾਈਟ ਹੋਣਾ ਚਾਹੁੰਦੇ ਹੁੰਦੇ ਨੇ ਜਾਂ ਉਸ ਅਧਿਆਪਕ ਨੂੰ ਹਾਈਲਾਈਟ ਕਰਨਾ ਚਾਹੁੰਦੇ ਨੇ।
ਨਹੀਂ, ਕਈ ਵਾਰੀ ਮੇਰੇ ਖਿਆਲ ਦੇ ਵਿੱਚ ਉਹਨਾਂ ਦਾ ਡਰ ਵੀ ਹੁੰਦਾ ਹੋਵੇਗਾ ਵੀ ਸਾਡੀ ਗੱਲ ਸੁਣੀ ਹੀ ਨਹੀਂ ਜਾਣੀ ਹੈਗੀ। ਸਾਨੂੰ ਕਈ ਵਾਰੀ ਇਦਾਂ ਵੀ ਹੁੰਦਾ ਵੀ ਜਿਹੜੇ ਟੀਚਰਸ ਨੇ ਜਾਂ ਇੱਕ ਸਿਸਟਮ ਜਿਹਾ ਬਣਿਆ ਹੋਇਆ, ਉਹਦੇ ਵਿੱਚ ਲੱਗਦਾ ਵੀ ਪੇਰੈਂਟਸ ਨੂੰ ਤਾਂ ਪਤਾ ਹੀ ਕੁਝ ਨਹੀਂ ਹੈਗਾ, ਜਿਹੜਾ ਸਭ ਸਭ ਕੁਝ ਪਤਾ ਸਾਨੂੰ ਟੀਚਰਾਂ ਨੂੰ ਪਤਾ, ਪੇਰੈਂਟਸ ਨੂੰ ਕੁਝ ਨਹੀਂ ਪਤਾ ਹੈਗਾ।
ਨਹੀਂ, ਪਰ ਪੇਰੈਂਟਸ ਨੂੰ ਇਹ ਕਿਵੇਂ ਪਤਾ ਲੱਗ ਜਾਂਦਾ ਵੀ ਚੈਨਲ ਦੇ ਥਰੂ ਹੀ ਇਹ ਸਾਡੀ ਜਿਹੜੀ ਗੱਲ ਹੈ ਉਹ ਪਹੁੰਚੇ ਲੋਕਾਂ ਤੱਕ, ਜਦ ਕਿ ਹੋਰ ਵੀ ਬਹੁਤ ਸਾਰੇ ਨਿੱਕੇ ਮੋਟੇ ਚੈਨਲ ਨੇ। ਇਸ ਨੂੰ ਸੁਧਾਰਿਆ ਜਾ ਸਕਦਾ, ਜਿਹੜੀਆਂ ਵੀ ਸ਼ਿਕਾਇਤਾਂ ਨੇ ਅਧਿਆਪਕ ਦੇ ਪ੍ਰਤੀ ਉਹਨੂੰ ਸੁਧਾਰਿਆ ਜਾ ਸਕਦਾ ਹੈ ਬੱਚੇ ਦੇ, ਕਿਉਂਕਿ ਜੇਕਰ ਅਸੀਂ ਨਿੱਕੇ ਮੋਟੇ ਚੈਨਲਾਂ ਦੇ ਰਾਹੀਂ ਹੀ ਇਸ ਨੂੰ ਇਸ ਗੱਲ ਨੂੰ ਸੁਧਾਰ ਲਈਏ ਤਾਂ ਬੱਚੇ ਦਾ ਵੀ ਕੋਈ ਇੰਪੈਕਟ ਨਹੀਂ ਪੈਂਦਾ, ਕਿਉਂਕਿ ਕਈ ਵਾਰੀ ਅਧਿਆਪਕ ਇੰਨਾ ਮਾਨਸਿਕ ਤੌਰ ਤੇ ਉਹ ਹੋ ਜਾਂਦਾ, ਡਿਪਰੈਸ ਹੋ ਜਾਂਦਾ ਹੈ ਵੀ ਉਹ ਆਪਣੇ ਬੱਚਿਆਂ ਨੂੰ ਵੀ ਸਹੀ ਐਜੂਕੇਸ਼ਨ ਦੇਣ ਦੇ ਯੋਗ ਨਹੀਂ ਰਹਿੰਦਾ, ਕਿਉਂਕਿ ਲੋਕ ਕਈ ਵਾਰੀ ਬਹੁਤ ਸਾਰੇ ਚੈਨਲਾਂ ਤੇ ਉਹਦੀ ਉਸ ਸਕੂਲ ਦੀ, ਉਸ ਟੀਚਰਸ ਦੀ, ਉਸ ਅਧਿਆਪਕ ਦੀ ਤਾਂ ਹੁੰਦੀ ਹੀ ਹੈ ਜਿਹੜੀ ਹੁੰਦੀ ਹੈ ਚੈਨਲ ਦੇ ਥਰੂ, ਪਰ ਬਹੁਤ ਸਾਰੀ ਜਿਹੜਾ ਭੰਡੀ ਪ੍ਰਚਾਰ ਹੈ ਉਹ ਹੋ ਜਾਂਦਾ ਹੈ।
ਜੇ ਮੈਂ ਇਹਨੂੰ ਇਸ ਤਰ੍ਹਾਂ ਸਮਝਾਂ ਵੀ ਸਭ ਸਭ ਤੋਂ ਪਹਿਲਾਂ ਜੇ ਮੰਨ ਲਓ ਇਦਾਂ ਦੀ ਕੋਈ ਖਟਾਸ ਪੈਦਾ ਹੋ ਵੀ ਗਈ ਤਾਂ ਵੀ ਉਹ ਸਭ ਤੋਂ ਪਹਿਲਾਂ ਉਸ ਅਧਿਆਪਕ ਦੇ ਨਾਲ ਆਰਾਮ ਨਾਲ ਬੈਠ ਕੇ ਗੱਲ ਕੀਤੀ ਜਾਵੇ।
ਜੀ ਜੀ।
ਤੇ ਅਧਿਆਪਕ ਨੂੰ ਵੀ ਚਾਹੀਦਾ ਵੀ ਜਦੋਂ ਪੇਰੈਂਟਸ ਆਏ ਨੇ ਤੇ ਮੈਂ ਉਹਨਾਂ ਦੇ ਰੁਤਬੇ ਨੂੰ ਉਹਨਾਂ ਨੂੰ ਸਮਝਦਾ ਹੋਇਆ, ਉਹਨਾਂ ਦੀ ਸਿਚੁਏਸ਼ਨ ਨੂੰ ਸਮਝਦਾ ਹੁੰਦਾ ਕਈ ਵਾਰੀ।
ਜੀ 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 ਕਿਉਂਕਿ ਇੱਕ ਅਧਿਆਪਕ ਦਾ ਰੁਤਬਾ ਬਹੁਤ ਵੱਡਾ ਹੈ, ਕਿਉਂਕਿ ਬੱਚਾ ਬਹੁਤ ਛੋਟਾ ਹੈ, ਬੱਚੇ ਦੀ ਮਾਨਸਿਕਤਾ ਨੂੰ ਵੀ ਪੇਰੈਂਟਸ ਨੂੰ ਸਮਝਣ ਦੀ ਜਿਹੜੀ ਹੈ ਉਹ ਗੱਲ ਕਰਨੀ ਚਾਹੀਦੀ ਹੈ, ਸਮਝਣਾ ਚਾਹੀਦਾ ਉਸ ਬੱਚੇ ਦੀ ਮਾਨਸਿਕਤਾ ਨੂੰ ਚੰਗੀ ਤਰ੍ਹਾਂ ਨਾਲ ਸਮਝ ਕੇ ਫੇਰ ਹੀ ਗੱਲ ਹੈ ਜਿਹੜੀ ਉਹ ਅੱਗੇ ਤੋਰਨੀ ਚਾਹੀਦੀ ਹੈ, ਜੇ ਕੋਈ ਸ਼ਿਕਾਇਤ ਹੈ ਅਧਿਆਪਕ ਦੇ ਪ੍ਰਤੀ।
ਜੀ, ਉਹ 'ਚ ਕੋਈ ਸ਼ੱਕ ਨਹੀਂ। ਤੇ ਅਧਿਆਪਕ ਨੂੰ ਵੀ ਚਾਹੀਦਾ ਵੀ ਠੀਕ ਆ, ਉਹ ਪਿੰਡ ਦੇ ਲੋਕ ਨੇ, ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ ਤੇ ਸ਼ਾਇਦ ਉਹ ਜ਼ਿਆਦਾ ਟੈਕਨੋਲੋਜੀ ਟਰਮੀਨੋਲੋਜੀ ਜਿਹੜੀ ਹੈਗੀ ਐਡਵਾਂਸ ਟਰਮੀਨੋਲੋਜੀ ਨਾ ਨਾ ਸਮਝ ਸਕਣ। ਉਹਦੇ ਉਹਨਾਂ ਦੇ ਰੁਤਬੇ ਨੂੰ ਸਮਝਦੇ ਹੋਏ, ਉਹਨਾਂ ਦੀ ਹਾਲਤ ਨੂੰ ਸਮਝਦੇ ਹੋਏ, ਉਹਨਾਂ ਦੀ ਅਵੇਅਰਨੈਸ ਦੇ ਲੈਵਲ ਨੂੰ ਸਮਝਦੇ ਹੋਏ ਉਹਨਾਂ ਨਾਲ ਡੀਲ ਕਰੇਗਾ ਤਾਂ ਮੇਰੇ ਖਿਆਲ ਦੇ ਵਿੱਚ ਜੇ ਕੋਈ ਮਾੜੀ ਮੋਟੀ ਖਟਾਸ ਹੋਈ ਹੋ ਵੀ ਗਈ ਤੇ ਉਹ ਖਤਮ ਹੋ ਜਾਏਗੀ।
ਜੀ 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 ਹੋ ਜਾਏਗੀ।
ਤੇ ਸਭ ਤੋਂ ਪਹਿਲਾਂ ਤਾਂ ਤਰੀਕਾ ਇਹੀ ਆ ਵੀ ਆਪਸ ਦੇ ਵਿੱਚ ਬੈਠ ਕੇ ਗੱਲ ਕਰਨ। ਜੇ ਪੇਰੈਂਟਸ ਦੇ ਮਨ ਦੇ ਵਿੱਚ ਕੋਈ ਆ ਗਈ ਆ ਵੀ ਇਹਨੇ ਸਾਡੇ ਬੱਚੇ ਨਾਲ ਕੋਈ ਵਧੀਕੀ ਕੀਤੀ ਆ, ਕੋਈ ਗੁੱਸਾ ਆ ਗਿਆ, ਤਾਂ ਆਪਸ ਦੇ ਵਿੱਚ ਬੈਠ ਕੇ ਗੱਲ ਕਰ ਲੈਣ ਤੇ ਉੱਥੇ ਖਤਮ ਹੋ ਜਾਏਗਾ।
ਜੀ ਜੀ ਜੀ
ਤੇ ਦੂਜੇ ਨੰਬਰ ਤੇ ਕਿਉਂਕਿ ਜੇ ਗੱਲ ਨੂੰ ਆਪਾਂ ਬਾਹਰ ਖਿਲਾਰਾਂਗੇ, ਥਾਣੇ ਚਲੀ ਜਾਂਦੀਆਂ ਨੇ, ਕਈ ਵਾਰੀ ਚੈਨਲਾਂ ਤੇ ਚਲੀ ਜਾਂਦੀਆਂ ਨੇ, ਕਈ ਵਾਰੀ ਚਾਈਲਡ ਕੇਅਰ ਤੇ ਚਲੀ ਜਾਂਦੀਆਂ ਨੇ, ਤੇ ਉੱਥੇ ਤੇ ਉੱਥੇ ਕੀ ਹੁੰਦਾ, ਬਹੁਤ ਸਾਰੇ ਅਧਿਆਪਕ ਜਿਹੜੇ ਬਹੁਤ ਚੰਗਾ ਕੰਮ ਕਰ ਰਹੇ ਹੁੰਦੇ ਨੇ, ਜਦੋਂ ਅਜਿਹਾ ਕੁਝ ਹੁੰਦਾ ਤਾਂ ਉਹਨਾਂ ਦੇ ਮਨੋਬਲ ਨੂੰ ਠੇਸ ਪਹੁੰਚਦੀ ਆ ਤੇ ਅਲਟੀਮੇਟਲੀ ਜੇ ਜੇ ਸਾਡਾ ਅਧਿਆਪਕ ਆਪਣੀ ਮਾਨਸਿਕ ਸਹੀ ਸਥਿਤੀ ਦੇ ਵਿੱਚ ਨਹੀਂ ਹੋਏਗਾ ਤਾਂ ਸ਼ਾਇਦ ਵਧੀਆ ਡਿਵੈਲਪਮੈਂਟ ਨਹੀਂ ਹੋ ਸਕੇਗੀ।
ਜੀ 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 ਉਹ ਇਸ ਦਾ ਹੱਲ ਨਹੀਂ ਹੈ। ਜੀ ਜੀ ਬੱਚੇ ਦੀ ਵਧੀਆ ਡਿਵੈਲਪਮੈਂਟ ਨਹੀਂ ਹੋ ਸਕੇਗੀ।
ਤੇ ਇਸ ਦੇ ਮਾਧਿਅਮ ਦੇ ਰਾਹੀਂ ਤੁਸੀਂ ਅੱਜ ਫਾਈਨਲ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰਾ ਫਾਈਨਲ ਸੰਦੇਸ਼ ਇਹ ਹੈ ਕਿ ਬੱਚੇ ਨੂੰ ਵੀ ਅਧਿਆਪਕ ਦੇ ਬੱਚੇ ਨੂੰ ਵੀ ਅਨੁਸ਼ਾਸਨ ਦੇ ਵਿੱਚ, ਸਕੂਲ ਟਾਈਮ ਦੇ ਵਿੱਚ ਅਨੁਸ਼ਾਸਨ ਦੇ ਵਿੱਚ ਰਹਿਣਾ ਚਾਹੀਦਾ ਹੈ। ਵੀ ਬੱਚੇ ਨੂੰ ਵੀ ਸਕੂਲ ਟਾਈਮ ਦੇ ਵਿੱਚ ਛੇ ਘੰਟੇ ਜਿਵੇਂ ਉਹ ਰਹਿੰਦਾ ਸਕੂਲ ਦੇ ਵਿੱਚ, ਤਾਂ ਉਸ ਟਾਈਮ ਦੇ ਵਿੱਚ ਉਸ ਨੂੰ ਪੂਰਾ ਅਨੁਸ਼ਾਸਨ ਬਣਾ ਕੇ ਰਹਿਣਾ ਚਾਹੀਦਾ ਹੈ। ਜਿਹੜਾ ਅਧਿਆਪਕ ਉਸ ਨੂੰ ਟਾਸਕ ਦਿੰਦਾ ਹੈ, ਉਸ ਨੂੰ ਟਾਸਕ ਨੂੰ ਆਪਣਾ ਪੂਰਾ ਕਰੇ ਉਸ ਰਹਿੰਦੇ ਟਾਈਮ ਦੇ ਵਿੱਚ, ਸਕੂਲ ਟਾਈਮ ਦੇ ਵਿੱਚ, ਤੇ ਅਨੁਸ਼ਾਸਨ ਨੂੰ ਭੰਗ ਨਾ ਕਰੋ, ਕਿਉਂਕਿ ਅਨੁਸ਼ਾਸਨ ਨੂੰ ਭੰਗ ਨਾ ਕਰੇ, ਕਿਉਂਕਿ ਜਿੱਥੇ ਕਿਤੇ ਵੀ ਬੱਚਾ ਕੋਈ ਅਨੁਸ਼ਾਸਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਸੀਂ ਆਮ ਹੀ ਦੇਖਦੇ ਹਾਂ ਰੂਟੀਨ ਦੇ ਵਿੱਚ, ਕਿਉਂਕਿ ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਸਾਰੀਆਂ ਜਗ੍ਹਾਵਾਂ ਤੇ ਬੱਚੇ ਵੀ ਨੇ ਅਨੁਸ਼ਾਸਨ ਨੂੰ ਭੰਗ ਕਰਦੇ ਨੇ, ਜਿਸ ਦੇ ਨਾਲ ਸਕੂਲ ਦਾ ਜਿਹੜਾ ਟਾਈਮ ਟੇਬਲ ਹੈ ਉਹ ਹਿਲਦਾ ਹੈ ਜਾਂ ਸਕੂਲ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੁੰਦਾ ਹੈ। ਤਾਂ ਬੱਚਿਆਂ ਨੂੰ ਵੀ, ਪੇਰੈਂਟਸ ਨੂੰ ਬੱਚਿਆਂ ਨੂੰ ਵੀ ਟਾਈਮ ਟੂ ਟਾਈਮ ਗਾਈਡ ਕਰਦੇ ਰਹਿਣਾ ਚਾਹੀਦਾ ਹੈ ਵੀ ਉਹ ਅਨੁਸ਼ਾਸਨ ਨੂੰ ਭੰਗ ਨਾ ਕਰੇ, ਸਕੂਲ ਦੇ ਮਾਹੌਲ ਨੂੰ ਸਹੀ ਰੱਖੇ, ਜਿਹੜਾ ਦਿੱਤਾ ਹੋਇਆ ਟਾਸਕ ਹੈ ਉਸ ਨੂੰ ਪੂਰਾ ਕਰੇ।
ਜੀ, ਧੰਨਵਾਦ। ਅਮ ਦੋਸਤੋ, ਤੁਸੀਂ ਸਾਡੀਆਂ ਗੱਲਾਂ ਬਾਤਾਂ ਸੁਣੀਆਂ ਤੇ ਹੋ ਸਕਦਾ ਇਸ ਦੇ ਵਿੱਚੋਂ ਕੁਝ ਕੋਈ ਪੇਰੈਂਟਸ, ਕੋਈ ਅਧਿਆਪਕ ਕੋਈ ਨਾ ਕੋਈ ਜਿਹੜਾ ਪੁਆਇੰਟਸ ਹੈਗਾ ਉਠਾਏਗਾ ਤੇ ਮੈਨੂੰ ਲੱਗਦਾ ਤੁਹਾਡੇ ਗਿਆਨ ਦੇ ਵਿੱਚ ਵਾਧਾ ਹੋਏਗਾ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।